ਲਓ ਜੀ, ਅਸੀਂ ਪਹੁੰਚ ਗਏ ਆਵਦੀ ਸਬਜ਼ੀ ਦੇ ਵਿੱਚ, ਚਾਚਾ ਤੇ ਮੈਂ।
ਹੈ ਇੱਧਰ ਵੇਖ,
ਹਾਂਜੀ,
ਆ ਡਾਂਗਾ ਬਾਹਰ ਗਿਆ।
ਲੈ ਮਾਸ਼ਾਅੱਲਾ ਸਾਡਾ ਬੀਜ ਨਿਕਲ ਆਇਆ ਜੀ ਜਨਾਬ। ਤੇ ਹੁਣ ਆ ਗਈ ਸਾਡੇ ਕੋਲ ਪਨੀਰੀ। ਕੋਈ ਨਹੀਂ, ਕੋਈ ਰੋਜ਼ੇ ਵੀ ਥੋੜੇ ਰਹਿ ਗਏ ਨੇ, ਮੁੜ ਕੇ ਫੁੱਲ ਸ਼ੁਗਲ ਮੇਲਾ ਲਾਇਆ ਕਰਾਂ।
ਆ ਰੋਜ਼ੇ ਤਾਂ ਬੜੇ ਰਹਿ ਗਏ, ਦੋ ਤੇ ਇੱਕ ਕੇ,
ਕਿੰਨੇ ਰਹਿ ਗਏ ਸਰ ਰੋਜ਼ੇ? ਅੱਛਾ,
ਦੋ ਤੇ ਇੱਕ ਹੀ ਰਹਿ ਗਿਆ।
ਲਓ ਜੀ, ਦੁੱਧ ਵੀ ਸਾਡਾ ਚੋਇਆ ਗਿਆ।
ਤੈਨੂੰ ਮੈਂ ਦੁੱਧ ਦਵਾ ਦੇਣਾ ਪਰ ਤੂੰ ਨਾ ਨਖਰੇ ਕਰਦਾ।
ਫੁੱਫੜ ਬੈਠਾ ਸਾਡਾ,
ਓਏ ਉਹ ਕੱਟਾ ਨਹੀਂ ਪੀਂਦਾ। ਪੀ ਲਿਆ ਕੱਟਾ, ਲੜਦਾ ਨਹੀਂ ਕੱਟੇ ਨੂੰ। ਓਏ ਜੱਗ ਤੇ ਮਾਰ ਮੁੜ।
ਦੁੱਧ ਦੀ ਤੇ ਚੌਧਰੀ ਲੜਨ ਦਾ, ਕੱਟੇ ਵਾਸਤੇ ਦੁੱਧ ਆ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੋਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਉਂਦੇ ਆ ਤੇ ਕਰਦੇ ਆਪਾਂ ਅੱਜ ਦਾ ਨਵਾਂ ਵਲੋਗ ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੈ ਉਹ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ, ਸੋ ਜੁੜ ਕੇ ਰਹਿਣਾ ਤੇ ਵਲੋਗ ਪੂਰਾ ਵੇਖਣਾ, ਕਿਉਂਕਿ ਆਪਣਾ ਹੋ ਗਿਆ ਹੁਣ ਟਾਈਮ ਡੰਗਰਾਂ ਨੂੰ ਪੱਠੇ ਪਾਉਣ ਦਾ। ਤੇ ਚੱਲਦੇ ਹਾਂ ਤੇ ਡੰਗਰਾਂ ਨੂੰ ਪਾ ਲਈਏ ਪਹਿਲੇ ਪੱਠੇ। ਲਓ ਜੀ, ਸਭ ਤੋਂ ਪਹਿਲੇ ਬੰਨ੍ਹ ਲਈਏ ਆਪਾਂ ਗਾਵਾਂ, ਗਾਵਾਂ ਬੰਨ੍ਹ ਲਈਏ ਪਹਿਲੇ। ਚਲੋ ਜੀ, ਆ ਜਾ ਵੀ ਤੂੰ ਵੀ ਆ ਜਾ, ਆ ਜਾ, ਆ ਜਾ, ਚਲੀਏ। ਲਓ ਜੀ, ਗਾਵਾਂ ਬੰਨ੍ਹ ਲਈਆਂ ਪਹਿਲੇ, ਪੱਠੇ ਪਾ ਤੇ ਨੇ ਲੰਮੇ, ਹੁਣ ਬੰਨ੍ਹਦੇ ਆ ਮੱਝਾਂ। ਪਾ ਤੇ ਨੇ ਬਾਹਰ ਪੱਠੇ ਤੇ ਹੁਣ ਪਾਉਣੇ ਅੰਦਰ। ਆ ਚਾਚਾ, ਆਲੂ ਵੀ ਪਏ ਨੀ ਵਿੱਚ, ਆਲੂ ਪਏ ਨੀ ਵਿੱਚ। ਅੱਛਾ ਚਾਚਾ, ਉਧਰ ਉਹ ਕਾੜੇ ਵਾਲੀ ਸਾਈਡ ਤੇ ਵੱਛਿਆਂ ਨੂੰ ਕੁਰਬਾਨੀ ਦੇ ਲਾਗੇ ਲਾਗੇ ਆਲੂ ਹੀ ਸ਼ੁਰੂ ਕਰ ਲੈਂਦੇ ਨੇ।
ਹਾਂ, ਤੇ ਭਾਵੇਂ ਆਲੂ ਦੇ ਲੋਕ ਇੱਥੇ ਹੀ ਪਾਉਂਦੇ ਨੇ, ਇਤਨੀ ਵੀ ਉੱਥੇ
ਹਾਂ, ਪਰ ਇੱਧਰ ਘੱਟ ਆ ਆਪਣੇ ਲਈ, ਬਹੁਤ ਘੱਟ ਆ,
ਨਹੀਂ, ਇੱਥੇ ਵੀ ਬੜਾ,
ਨਹੀਂ ਬੜਾ ਘੱਟ ਆ ਯਾਰ।
ਇੱਥੇ ਵੀ ਬੜਾ।
ਲਓ ਜੀ, ਆਹ ਮੱਝਾਂ ਆਪਣੀ ਜਿਹੜੀ ਨਾ ਤਿਆਰ ਨੇ, ਸੂਣ ਵਾਲੀਆਂ ਨੇ, ਇਹ ਅੰਦਰ ਹੁੰਦੀਆਂ ਨੇ। ਜਿਹੜੀ ਉਹਦੇ ਦੁੱਧ ਤੋਂ ਭੱਜ ਜਾਵੇ ਉਹਨੂੰ ਇੱਥੇ ਅੰਦਰ ਵਾੜ ਦਈਦਾ ਵਾੜੇ ਦੇ ਵਿੱਚ।
ਆਲੂ ਜਿਹੜਾ ਨਾ ਇਹ ਤਾਂ ਗੋਸ਼ਤ ਨਹੀਂ ਖਾਣਾ,
ਹਾਂ ਹੂੰ ਫੋਕਲਾ ਫੋਕਲਾ।
ਇਹ ਸਮੈਲ ਮਾਰ ਜਾਂਦਾ ਦੂਸਰੇ ਤੇ
ਹੂੰ ਆਲੂ ਨਾਲੇ ਵੈਸੇ ਚਾਚਾ ਬਾਦੀ ਹੁੰਦਾ। ਇਹ ਆਂਦੇ ਨੇ ਜਿਹਨੂੰ ਤਿੰਨ ਮਹੀਨੇ ਆਲੂ ਪਾ ਦੇ ਉਹਦੇ ਗੋਟੇ ਕਿੱਡੇ ਰਹਿ ਜਾਂਦੇ ਨੇ ਜਾਨਵਰ ਦੇ।
ਤੇ ਰਹਿ ਜਾਂਦੇ
ਹਾਂ, ਟੀਕੇ ਲਾਉਣੇ ਪੈਂਦੇ ਉਹਨੂੰ। ਲਓ ਜੀ,
ਐਵੇਂ ਬੰਦਿਆਂ ਦੇ।
ਲਓ ਜੀ, ਹੋ ਗਏ ਪੱਠੇ ਕੰਪਲੀਟ।
ਚਲੋ ਜੀ, ਅੱਲਾ ਮਾਲਕ।
ਆ ਬਕਾਇਆ ਹੁਣ ਕੰਮ ਇੱਕ ਵਜੇ, ਇੱਕ ਵਜੇ ਡਾਉਣਾ ਪਾਣੀ, ਪਾਣੀ ਪੂਣੀ ਡਾਹ ਕੇ ਫਿਰ ਪੱਠੇ ਪਾਵਾਂਗੇ, ਫਿਰ ਲਾਵਾਂਗੇ ਚਵਾਈ।
ਹਾਂ।
ਤੇ ਰੂਟੀਨ ਆਪਣੀ ਬਿਜ਼ੀ ਆ, ਰੋਜ਼ ਦੀ ਰੂਟੀਨ ਤਾਂ ਆਪਣੀ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਪਹਿਲੇ ਵਲੋਗ ਤੋਂ ਲੈ ਕੇ ਐਂਡ ਤੱਕ ਜਿਹੜਾ ਚੱਲਣ ਦਿਆ, ਹਾਲੇ ਤੱਕ ਵੀ ਸੰਤਾਲੀ ਵਲੋਗ ਹੋ ਗਏ ਨੇ, ਉਹਦੇ ਤੱਕ ਵੀ ਇਹੋ ਰੂਟੀਨ ਆਪਣੀ ਚੱਲਦੀ ਰੋਜ਼ ਦੀ। ਮੈਂ ਗਰਮੀ ਆਉਂਦੀ ਹੈ ਨਾ, ਰੂਟੀਨ ਥੋੜ੍ਹੀ ਹੌਲੀ ਹੌਲੀ ਚੇਂਜ ਹੁੰਦੀ ਜਾਏਗੀ।
ਕੋਈ ਨਹੀਂ, ਕੋਈ ਰੋਜ਼ੇ ਵੀ ਥੋੜੇ ਰਹਿ ਗਏ ਨੇ, ਮੁੜ ਕੇ ਫੁੱਲ ਸ਼ੁਗਲ ਮੇਲਾ ਲਾਇਆ ਕਰਾਂ।
ਆ ਰੋਜ਼ੇ ਤਾਂ ਮਗਰ ਰਹਿ ਗਏ।
ਕਿੰਨੇ ਰਹਿ ਗਏ ਸਰ ਰੋਜ਼ੇ?
ਦੋ ਤੇ ਇੱਕ ਕੇ।
ਅੱਛਾ,
ਦੋ ਤੇ ਇੱਕ ਹੀ ਰਹਿ ਗਿਆ ਤੇ।
ਲਓ ਜੀ, ਟਾਈਮ ਹੋ ਗਿਆ, ਡੰਗਰਾਂ ਨੂੰ ਪਾਣੀ ਪੂਣੀ ਡਾਹੁੰਦੇ ਆ। ਤੇ ਇੱਕ ਵੱਜ ਚੱਲਾ ਤੇ ਜਿਹੜਾ ਨਾ ਪਾਣੀ ਪੂਣੀ ਡਾਹ ਲਈਏ। ਬੱਤੀ ਬੰਦ ਹੈ ਤੇ ਅੱਜ ਜਿਹੜਾ ਪਾਣੀ ਸਾਡਾ ਥੋੜਾ ਹੌਦੀ ਦਾ ਖਰਾਬ ਆ, ਬੱਤੀ ਬੜਾ ਤੰਗ ਕਰਨ ਡਈ ਆ। ਤੇ ਟਿਊਬਵੈੱਲ ਚਲਾਇਆ ਕੋਈ ਨਹੀਂ ਸੀ ਸੁਬਾਹ, ਤੇ ਇਸ ਕਰਕੇ ਨਾ ਪਾਣੀ ਥੋੜਾ ਜਿਹਾ ਗੰਦਾ। ਉਧਰ ਛੱਪੜੇ ਵਾੜਤੀਆਂ ਨੇ। ਹਾਂ ਮੈਂ ਟੀਟੋ, ਛੱਪੜੇ ਵਾੜਤੀਆਂ ਹੀ ਹੈਂ ਯਾਰ, ਤੁਸੀਂ ਕਿਉਂ ਭਜਾਈ ਫਿਰਦੇ ਇਹਨਾਂ ਨੂੰ? ਲੈ ਓਏ ਨਾ ਓਏ, ਵੇਖ ਬਚ ਗਈ। ਟੀਟੂ ਮਾਰਨ ਲੱਗਾ ਹਾਂ ਸਿਰ ਤੋਂ ਤੂੰ। ਦੋਵੇਂ ਭਰਾ ਹੀ ਸਾਰੀ ਦਿਹਾੜੀ ਇਹਨਾਂ ਦੇ ਕੰਮ, ਕਦੀ ਮੁਰਗੀਆਂ ਪਿੱਛੇ, ਕਦੀ ਡੰਗਰਾਂ ਪਿੱਛੇ। ਹਾਂ, ਵਾੜਤੀਆਂ ਨੇ, ਚਲੋ ਅੱਗੇ ਖਲੋਣਾ ਹੀ ਫਿਰ। ਹੈਂ ਨਹੀਂ ਜੀ, ਇਹ ਬੰਦੇ ਅੱਗੇ ਖਲੋਂਦੇ ਨੇ ਨਹਾਉਣ। ਹੁਣ ਤੇ ਚਾਚੂ ਨੇ ਪੱਠੇ ਪਾ ਲੈਂਦੇ ਨੇ ਤੇ ਬੰਨ ਕੇ ਤੇ ਆਪਾਂ ਕਰਦੇ ਆਂ ਚੁਆਈ। ਲਓ ਜੀ, ਦੁੱਧ ਵੀ ਸਾਡਾ ਚੋਇਆ ਗਿਆ।
ਤੈਨੂੰ ਮੈਂ ਦੁੱਧ ਦਵਾ ਦੇਣਾ ਪਰਸੋਂ ਦਾ ਨਸ਼ੇ ਕਰਦਾ।
ਇੱਥੋਂ ਪਾ ਲਾ ਅੱਗੇ ਫਿਰ ਮਾਂ
ਫੁੱਫੜ ਬੈਠਾ ਸਾਡਾ
ਓਏ ਉਹ ਕੱਟਾ ਨਹੀਂ ਪੀਂਦਾ ਅਗਾਨ।
ਪੀ ਲਿਆ ਕੱਟਾ, ਲੜਦਾ ਨਹੀਂ ਕੱਟੇ ਨੂੰ।
ਦੁੱਧ ਦੀ ਤੇ ਚੌਧਰੀ ਲੜਨ ਦਾ,
ਓਏ ਜੱਗ ਤੇ ਮਾਰ ਮੁੜ।
ਪਾ ਯਾਰ ਤੇ ਬੰਦਾ
ਕੱਟੇ ਵਾਸਤੇ ਦੁੱਧ ਆ।
ਯਾਰ ਮੰਨ ਲਾ ਹਾਂ ਗੱਲ, ਇਧਰੋਂ ਪਾ ਲਾ, ਤੂੰ ਵੀ ਜਾਣਦਾ ਕਿ
ਪਾ ਦੇ ਪਾ ਦੇ ਪੋਣਾ ਪਾ ਪਾ ਮਿੰਟ ਮਾਰਿਆ ਵੇਲਾ ਕਰ ਮੈਂ ਭਰਾ।
ਮੈਂ ਪਾਉ ਉਹਦੇ ਜਈ ਆ
ਓਏ ਆ ਜੇ ਤੇ ਪੋਣਾ ਹੀ ਪਾ।
ਚੱਲ ਜੱਗ ਤੇ ਮਾਰ।
ਯਾਰ ਕੱਟੇ ਨੂੰ ਪਵਾਓ ਨਾ ਦੂਜਾ ਦੁੱਧ ਗਾਂ ਦਾ, ਸਿਆਣਾ ਹੋ ਜਾਵੇ ਕੱਟਾ। ਕਿਉਂ ਦੁੱਧੀਆ?
ਸਾਰੇ ਸਿਆਣੇ ਨੇ, ਕਮਲਾ ਕਿਹੜਾ?
ਕਮਰਾ ਤਾਂ ਮੈਂ ਹੀ ਹਾਂ।
ਆਹੋ।
ਤੇਰੇ ਤੋਂ ਬਾਅਦ ਸਿਆਣਾ ਹੀ ਕੋਈ ਨਹੀਂ। ਆ ਵੇਲਾ ਜੱਗ ਨਹੀਂ ਹੁਣ ਗੜਵੀ ਤੇ ਨਹੀਂ ਨਾ ਹਾਲੇ ਚਾਹੀਦੀ।
ਲਓ ਜੀ, ਦੁੱਧ ਹੀ ਭਾਂਡੇ ਵੇਖਣ ਦੇ ਆ। ਦੁੱਧ ਅੱਜ ਸਾਡਾ ਘਟਿਆ, ਕੋਈ ਮੱਝਾਂ ਸੂਣ ਵਾਲੀਆਂ ਸਨ ਤੇ ਕਰਤੀਆਂ ਆਪਾਂ ਅੰਦਰ। ਦੁੱਧੀਆਂ ਦਾ ਹੁਣ ਦੁੱਧ ਘਟ ਗਿਆ, ਹੁਣ ਪੂਰਾ ਕਰਕੇ ਦਿਓ।
ਪੰਦਰਾਂ ਲਿਆ ਕੇ ਰੱਖੋ ਇੱਥੇ।
ਦੁੱਧੀਆ ਤਾਂ ਤੱਕ ਲੈ ਜਾ, ਤਾਂ ਤੱਕ ਬਣਾ ਦੇ ਝੱਗ ਨਾਲ।
ਆਇਆ ਆਇਆ ਗਾ ਬਾਲਟੀ ਵੇਲੀ ਕਰ ਲੈ ਲਿਆ।
ਚੱਲ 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 ਚੱਲ, ਚਲੋ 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 ਚਲੋ, ਗਿਆ ਗਿਆ। ਚਲੋ ਜੀ, ਲੋਧੀ ਗਿਆ ਤੇ ਅਸੀਂ ਵੀ ਚੱਲਨੇ ਆ ਪੱਠਿਆਂ ਨੂੰ ਹੁਣ।
ਉਹ ਮੈਂ ਜਾਣ ਕੇ ਉਹਨੂੰ ਆਖਿਆ, ਮੈਂ ਕਿਹਾ ਚੱਲ ਇੱਧਰ ਦੇ ਯਾਰ, ਮੱਝ ਗੜਵੀ ਕੱਟੇ ਨੂੰ ਪਾਉਣਾ।
ਹੂੰ ਫੁੱਫੜ ਨਾਲ ਬੜੀਆਂ ਕਰਮਸਦੀਆਂ ਲਾਉਣਾ ਤੂੰ ਹੈਂ।
ਉਧਰੋਂ ਕੱਢ ਲਾ ਹਾਂ, ਉਧਰੋਂ ਕੱਢ ਲਾ ਹਾਂ।
ਨਾ ਯਾਰ, ਤੂੰ ਬਲੌਕ ਬਣਾਉਣ ਡਿਆ ਦਾ ਤੇ ਮੋੜ ਬ-
ਫੁੱਫੜ ਸ਼ਰਮਾ ਨਾ ਜਾਵੇ। ਨਹੀਂ, ਫੁੱਫੜ ਉਹਨੇ ਸ਼ਰਮਾਂਦਾ, ਮਾਸਾ ਝਾਕਾ ਖੁੱਲ ਗਿਆ ਉਹਦਾ ਵੀ।
ਓਏ ਬਾਬੂ, ਬਾਬੂ ਵੇਖੀ ਗੱਲ ਕਰੂਗੀ।
ਆ ਭੌਂਕੂ ਆਈ, ਆ ਭੌਂਕੂ ਹੀ ਹੁੰਦਾ।
ਬਾਬੂ ਐਨ ਮੂੰਹ ਖਾਈਏ ਓ।
ਫੁੱਫੜਾ ਤੈਨੂੰ ਸੱਦਾ ਪਿਆ ਈ।
ਸਟਾਈਲ ਚੈੱਕ ਕਰ ਬਾਬੂ ਦਾ ਸਟਾਈਲ,
ਆਦੇ ਪਤਰੇ ਦਾ ਸਟਾਈਲ ਚੈੱਕ ਕੀਤਾ ਹੀ
ਬਾਬੂ ਦਾ ਸਟਾਈਲ ਚੈੱਕ ਕਰ। ਲਓ ਜੀ, ਪਹੁੰਚ ਗਏ ਆ ਪੱਠਿਆਂ ਟੱਕ ਦੇ ਵਿੱਚ, ਪੱਠੇ ਵੱਢਣੇ ਆ। ਇੱਧਰ ਆ ਦੋਵੇਂ ਭਰਾ ਵੀ ਮੇਰੇ ਪਿੱਛੇ ਹੀ ਆ ਗਏ ਨੇ, ਚਾਚੇ ਦੇ ਮੁੰਡੇ। ਇਹ ਸੁਬਾਹ ਤੇ ਸ਼ਾਮ ਦਾ ਕਿਸੇ ਨਾ ਕਿਸੇ ਮਾਰ ਤਾੜ ਤੇ ਰਹਿੰਦੇ ਨੇ। ਹੁਣ ਇਹਨਾਂ ਮੇਰੇ ਨਾਲ ਜਾਣਾ ਸ਼ਾਮ ਨੂੰ ਉੱਥੇ ਸਬਜ਼ੀ ਵਾਲੇ, ਉੱਥੇ ਲਾਉਣੇ ਅੱਜ ਟਮਾਟਰ। ਨਾਲ ਤੁਹਾਨੂੰ ਟਮਾਟਰ ਲਾ ਕੇ ਵਿਖਾਵਾਂਗੇ। ਲਿਆ ਕੇ ਆਇਆ ਮੈਂ ਪਨੀਰੀ, ਲਾਵਾਂਗੇ ਆਪਾਂ ਅੱਜ ਟਮਾਟਰ। ਤੇ ਜਲਦੀ ਜਲਦੀ ਪੱਠੇ ਵੱਢ ਲਈਏ ਤੇ ਮੁੜ ਕੇ ਲਾਉਂਦੇ ਆਪਾਂ ਟਮਾਟਰ ਵੀ ਤੇ ਨਾਲੇ ਵਲੋਗ the we and ਕਰਾਂਗੇ ਉੱਥੇ ਹੀ। ਲਓ ਜੀ, ਅਸੀਂ ਪਹੁੰਚ ਗਏ ਆਪਦੀ ਸਬਜ਼ੀ ਦੇ ਵਿੱਚ, ਚਾਚਾ ਤੇ ਮੈਂ।
ਹੈ ਇੱਧਰ ਦੇਖ,
ਹਾਂਜੀ,
ਆ ਡਾਂਗਾ ਬਾਹਰ ਗਿਆ।
ਲੈ ਮਾਸ਼ਾਅੱਲਾ ਸਾਡਾ ਬੀਜ ਨਿਕਲ ਆਇਆ ਜੀ ਜਨਾਬ। ਤੇ ਹੁਣ ਆ ਗਈ ਸਾਡੇ ਕੋਲ ਪਨੀਰੀ। ਇਹ ਪਨੀਰੀ ਲਿਆਂਦੀ ਅਸੀਂ ਟਮਾਟਰਾਂ ਦੀ ਤੇ ਲਾਉਂਦੇ ਆ ਟਮਾਟਰ। ਵੇਖਣ ਡਏ ਆ ਕੋਈ ਨਾ ਕੋਈ ਜਗ੍ਹਾ ਜਿੱਥੇ ਸਾਨੂੰ ਲੱਭ ਜਾਵੇ। ਚਲਾ ਚਾਚਾ, ਤੈਨੂੰ ਕੱਦੂ ਵਿਖਾਵਾਂ ਜਿਹੜੇ ਸ਼ਾਮੀ ਲਾਏ ਨੇ ਮੈਂ। ਆ ਜਾ, ਆ ਜਾ, ਕੱਦੂ ਮੈਂ ਵਿਖਾ ਤੇ ਮਾਸ਼ਾਅੱਲਾ ਵੇਖਾਂ
ਕੱਦੂ ਤੇਰੇ ਜੜੇ ਗਏ ਨੇ, ਕੱਦੂ ਤੇਰੇ ਵੈਸੇ ਹੀ ਜੜੇ ਗਏ ਨੇ, ਦਿਸਦੇ ਪਏ ਨੇ।
ਸਹੀ ਲੱਗੇ ਨੇ।
ਆਹੋ, ਉਹਨਾਂ ਦੀ ਵਜ੍ਹਾ ਪਤਾ ਕੀ ਹੈ?
ਹਾਂ,
ਜਿਹੜੀ ਚੀਜ਼ ਨਾ ਨਾ ਜਿਹੜੀ ਵੇ ਉਹ ਕਰਮਾ ਜਾਂਦੀ, ਇਹ ਕਰਮਾਏ ਨਹੀਂ ਨੇ।
ਕਰਮਾਇਆ ਮੈਂ ਪਾਣੀ ਵੀ ਨਾਲ ਠੋਕਿਆ ਵਿੱਚ। ਤੇ ਲਓ ਜੀ, ਕੱਦੂ ਮਾਸ਼ਾਅੱਲਾ ਆਪਣੇ ਲਾਗੇ ਸੀ ਉਹਦੇ ਜਿਹੜੇ ਰਾਤੀ ਲਾਏ ਨੇ। ਤੇ ਹੁਣ ਆਹ ਜਿਹੜੀ ਦੋ ਖੇਲਾਂ ਨੇ ਇੱਥੇ ਲਾ ਦੀ ਆਪਾਂ
ਟਮਾਟਰ।
ਟਮਾਟਰ। ਯਾਰ ਉਹ ਖੇਲ ਮੇਰਾ ਖਿਆਲ ਆਪਾਂ ਵਿਹਲੀ ਛੱਡੀ ਵਾਲੀ।
ਤੂੰ ਯਾਰ ਜਿੱਥੇ ਜਿੱਥੇ ਦਿਸਦਾ ਹੀ ਨਾ ਤੂੰ ਟਮਾਟਰ ਲਾਉਣ ਵਾਲੀ ਗੱਲ ਕਰ, ਆਪੇ ਇੱਕ ਦਿਨ ਕਦੀ ਵਸਤਾ ਨਹੀਂ।
ਹੂੰ ਚਲੋ ਆ ਦੋ ਖੇਲਾਂ ਤੇ ਲਾਈਏ ਨਾ ਪਹਿਲੇ। ਇਹ ਲਾ ਫੜ, ਇਹਨੂੰ ਤੇ ਲਾਈਏ ਬਾਈ, ਪਾਣੀ ਲਾ ਲਾਂਗੇ ਇਹਨੂੰ।
ਨਹੀਂ, ਪਾਣੀ ਤੋਂ ਬਗੈਰ ਨਹੀਂ ਲੱਗਣਾ।
ਹਾਂ, ਪਹਿਲੇ ਪਾਣੀ ਲਾਣਾ।
ਹਾਂਜੀ,
ਉਹ ਹਾਜੀ ਕਹੀ ਲੈ ਕੇ ਤਾਂ ਆਉਂਦੇ ਆ।
ਇਹਨੂੰ ਪਤਾ ਕਿੰਜ ਲਾਉਣਾ?
ਹਾਂ,
ਇੰਜ ਫੜ ਕੇ ਨਾ, ਜਿਵੇਂ ਮਿਰਚਾਂ ਨਹੀਂ ਲਾਈ ਦੀਆਂ, ਇਹ
ਆਹੋ
ਇੰਜ ਇੰਜ ਲੱਭਣਾ ਤੇ ਇੰਜ ਤੇ ਆ ਇੱਥੇ ਇੰਜ ਕੀਤੀ ਆਉਣਾ।
ਠੀਕ ਹੈ। ਇਹਨੂੰ ਥੋੜਾ ਆਪਾਂ ਉੱਤੇ ਲਾਉਣਾ ਕਿ ਥੱਲੇ ਲਾਉਣਾ?
ਹੁਣ ਉੱਤੇ ਲਾਉਣਾ, ਤੈਨੂੰ ਸਮਝਾਇਆ ਨਾ ਵੀ ਲੱਗਣਾ ਇਸ ਤਰ੍ਹਾਂ।
ਚਲੋ ਜੀ, ਲਓ ਜੀ, ਹੁਣ ਖਾਲੀ ਬਣਾਉਣ ਲੱਗੇ ਆ। ਪਾਣੀ ਵੀ ਆ ਗਿਆ।
ਬਣੇਗੀ ਖਾਲੀ ਹੁਣ। ਲੈ ਵੀ ਚਾਚਾ, ਪਾਣੀ ਆ ਗਿਆ ਜੀ। ਲਓ ਜੀ, ਪਾਣੀ ਜਿਹੜਾ ਨਾ ਥੋੜਾ ਤੇਜ਼ ਛੱਡ ਦਿੱਤਾ ਚਾਚੇ ਨੇ। ਪਾਣੀ ਕਰ ਲਈਏ ਮੱਠਾ, ਨੱਕਾ ਥੋੜਾ ਘੱਟ ਕਰ ਲੈਂਦੇ ਆ। ਬਿਸਮਿਲ੍ਲਾ ਦੀ ਬਰਕਤ। ਪਾਣੀ ਕਰਾਂਗੇ ਘੱਟ, ਥੋੜਾ ਥੋੜਾ ਜਾਣ ਦਿਆ, ਫਿਰ ਕਰਾਂਗੇ ਤੇਜ਼ ਹਲੇ। ਇੱਧਰ ਲਾਇਆ ਜਵੀ ਦਾ ਵੱਢ ਸੀ, ਉਹਨੂੰ ਲਾ ਦਿੱਤਾ ਪਾਣੀ। ਇੱਥੇ ਹੁਣ ਬੀਜਣੀ ਆ ਚਰੀ। ਲਓ ਜੀ, ਚਾਚੇ ਨੇ ਮੈਨੂੰ ਕਿਹਾ ਕਿ ਤੂੰ ਪਾਣੀ ਥੋੜਾ ਤੇਜ਼ ਕਰ ਦੇ ਫੁੱਲ, ਤੇ ਜਿਹੜਾ ਨਾ ਬਾਅਦ ਚ ਆਪਾਂ ਬੰਦ ਕਰ ਲਾਂਗੇ। ਤੇ ਪਾਣੀ ਜਿਹੜਾ ਨਾ ਤੇਜ਼ ਅੱਗੇ ਨੂੰ ਕਰ ਦਿੱਤਾ। ਹੁਣ ਚਾਚਾ ਆਰਡਰ ਕਰੇਗਾ ਤਾਂ ਆਪਾਂ ਪਾਣੀ ਕਰ ਦਿਆਂਗੇ ਬੰਦ। ਲਓ ਜੀ, ਲੱਗ ਗਈ ਸਾਰੀ ਸਾਰੀ ਪਨੀਰੀ।
ਓ ਸੁਮੀਆ ਨਾ, ਮੈਨੂੰ ਨੀਂਦਰ ਨਹੀਂ ਆਉਂਦੀ।
ਹਾਂਜੀ ਹਾਂ, ਅੱਛਾ,
ਰਾਤੀ ਮੈਂ ਤਿੰਨੀ ਵਾਰੀ ਠਾ, ਦੋ ਵਾਰੀ ਠਾਇਆ।
ਹੂੰ ਰੋਜ਼ਾ ਨਹੀਂ ਰੱਖਿਆ?
ਨਹੀਂ ਰੱਖਿਆ ਸੀ।
ਅੱਛਾ, ਚਲੋ ਚੱਲ ਚਾਚਾ, ਮਿੰਟ ਮਾਰੀਏ, ਚਲੀਏ।
ਮੈਂ ਰੱਖ ਲਿਆ ਸੀ ਮੈਨੂੰ ਆਖਿਆ।
ਲਓ ਜੀ, ਅਸੀਂ ਜਾਣਾ ਅਫਤਾਰੀ ਤੇ, ਤੇ ਵਲੌਗ ਕਰਦੇ ਐਂਡ। ਉਮੀਦ ਕਰਦਾ ਤੁਹਾਨੂੰ ਵਲੌਗ ਚੰਗਾ ਲੱਗਿਆ ਹੋਊਗਾ। ਤੇ ਚੰਗਾ ਲੱਗਿਆ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੌਗ 'ਚ।